ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡੇ ਆਪਣੇ ਹਰਮਨ ਪਿਆਰੇ YouTube channel Life of a Common Man mini vlog। ਅੱਜ ਜੇ ਤੁਸੀਂ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਜਾਂ ਮੇਰੇ ਚੈਨਲ ਤੇ ਨਵੇਂ ਹੋ ਜੀ, ਤਾਂ ਮੇਕ ਸ਼ੋਰ ਕਰੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਬੈਲ ਆਈਕਨ ਨੂੰ ਵੀ ਨੱਪ ਲਿਓ ਨੋਟੀਫਿਕੇਸ਼ਨ ਵਾਲੇ ਨੂੰ, ਤਾਂ ਕਿ ਤੁਹਾਡੇ ਕੋਲ ਮੇਰੀਆਂ ਸਾਰੇ ਵੀਡੀਓਜ਼ ਦੀਆਂ regular update time to time ਆਉਂਦੀਆਂ ਰਹਿਣ। ਆਪਾਂ ਡੇਲੀ ਦਾ ਇੱਕ ਵਲੌਗ ਬਣਾਉਂਦੇ ਹਾਂ ਜੀ, ਹਰ ਵਲੌਗ ਦੇ ਵਿੱਚ ਆਪਣਾ ਨਵਾਂ ਟੌਪਿਕ ਹੁੰਦਾ। ਬਟ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਆ, ਤਾਂ ਇਸ ਵਿੱਚ ਆਪਾਂ ਇਸ ਹਫਤੇ ਆਪਾਂ ਸ਼ਹੀਦੀ ਦਿਹਾੜਿਆਂ 'ਤੇ ਜਿੰਨੀ ਕੁ ਵੀ ਮੈਨੂੰ ਗੁਰੂ ਨੇ ਨੌਲੇਜ ਬਖਸ਼ੀ ਆ, ਹੈ ਨਾ, ਆਪਾਂ ਉਸ ਹਿਸਾਬ ਨਾਲ ਵੀਡੀਓ ਬਣਾ ਰਹੇ ਹਾਂ, ਵਲੌਗ ਬਣਾ ਰਹੇ ਹਾਂ। ਤਾਂ ਮੇਕ ਸ਼ੋਰ ਕਰੋ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਕਿਉਂਕਿ ਅੱਜ ਹੈਗਾ ਜੀ 27 ਦਸੰਬਰ ਅਤੇ ਅੱਜ ਦੇ ਦਿਨ ਜਿਹੜੇ ਛੋਟੇ ਸਾਹਿਬਜ਼ਾਦੇ ਆ ਉਹਨਾਂ ਨੂੰ ਨੀਹਾਂ ਵਿੱਚ ਚਿਣਵਾਉਣਾ ਸ਼ੁਰੂ ਕੀਤਾ ਸੀ। ਅਤੇ ਕਿਉਂਕਿ 26 ਦਸੰਬਰ ਨੂੰ ਉਹਨਾਂ ਨੂੰ ਫਤਵਾ ਜਾਰੀ ਕੀਤਾ ਸੀ ਕਾਜ਼ੀ ਵੱਲੋਂ ਕਿ ਇਹਨਾਂ ਨੂੰ ਜਿੰਦਾ ਨੀਹਾਂ ਵਿੱਚ ਚਿਣਵਾਇਆ ਜਾਏਗਾ। ਉਸੇ ਤਰ੍ਹਾਂ ਹੀ ਹੋਇਆ ਕਿ ਅੱਜ ਦੇ ਦਿਨ ਤਕਰੀਬਨ 10 ਕੁ ਵਜੇ, ਹੈ ਨਾ, ਜਿਹੜੇ ਆਪਣੇ ਗਾਰਡ ਹੁੰਦੇ ਆ ਜਾਂ ਜਿਹੜੇ ਸਿਪਾਹੀ ਹੁੰਦੇ ਆ, ਉਹ ਆਪਣੇ ਛੋਟੇ ਸਾਹਿਬਜ਼ਾਦੇ ਜੋ ਹੁੰਦੇ ਆ ਉਹਨਾਂ ਨੂੰ ਲੈ ਕੇ ਜਾਂਦੇ ਆ ਉਹਨਾਂ ਨੂੰ ਨੀਹਾਂ ਵਿੱਚ ਚਿਣਵਾਉਣ ਵਾਸਤੇ। ਅਤੇ ਤੁਸੀਂ ਦੇਖੋ ਵੀ ਉਹਨਾਂ ਦੇ ਹੌਸਲੇ ਪੂਰੇ ਬੁਲੰਦ ਹੁੰਦੇ ਆ, ਕਿਉਂਕਿ ਉਹ ਗੁਰੂ ਤੇਗ ਬਹਾਦਰ ਜੀ ਦੇ ਪੋਤੇ ਨੇ, ਉਹ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਨੇ ਅਤੇ ਉਹਨਾਂ ਨੂੰ ਮੌਤ ਤੋਂ ਜਮਾਂ ਡਰ ਨਹੀਂ ਲੱਗਦਾ। ਉਹਨਾਂ ਨੂੰ ਪਤਾ ਕਿ ਅੱਜ ਉਹਨਾਂ ਨੇ ਆਖਰੀ ਵਾਰ ਆਪਣੀ ਦਾਦੀ ਨੂੰ ਮਿਲਣਾ ਅਤੇ ਇਸ ਕਰਕੇ ਉਹ ਅੱਜ ਦੀ ਰਾਤ ਜਿਹੜੀ ਪਿਛਲੀ ਰਾਤ ਗਈ ਹੈ, ਤਾਂ ਉਹ ਉਹਨਾਂ ਨਾਲ ਪੂਰੀ ਵਧੀਆ ਗੱਲਾਂ ਬਾਤਾਂ ਕਰਦੇ ਨੇ ਕਿ ਦੇਖੋ ਦਾਦੀ ਵੀ ਅਸੀਂ ਆਪਣੇ ਜਿਹੜੇ ਦਾਦਾ ਜੀ ਦੀ ਜਿਹੜੀ ਕਿਰਦਾਰ ਹੈ ਉਸ 'ਤੇ ਜਮਾਂ ਕੋਈ, ਹੈ ਨਾ, ਦਾਗ ਨਹੀਂ ਲਵਾਇਆ, ਅਸੀਂ ਵਿਕੇ ਨਹੀਂ, ਅਸੀਂ ਡਰੇ ਨਹੀਂ, ਅਸੀਂ ਥੱਕੇ ਨਹੀਂ ਅਤੇ ਅਸੀਂ ਜੋਸ਼ ਨਾਲ, ਹੈ ਨਾ, ਚੜ੍ਹਦੀ ਕਲਾ ਨਾਲ ਉਹਨਾਂ ਦੇ ਨਾਲ ਜਿਹੜੀ ਆ ਉਹਨਾਂ ਦੀ ਵਾਰਤਾਲਾਪ ਕਰ ਰਹੇ ਸੀਗੇ। ਉਹਨਾਂ ਨੇ ਸਵਾਲ ਕੀਤੇ, ਹੈ ਨਾ, ਉਹਨਾਂ ਨੇ ਦੋਸ਼ ਲਾਏ, ਆਪਾਂ ਡਟ ਕੇ ਵੀ ਅਸੀਂ ਜਵਾਬ ਦਿੱਤਾ ਅਤੇ ਦਾਦੀ ਜੀ ਵੀ ਬਹੁਤ ਖੁਸ਼ ਹੁੰਦੇ ਆ। ਬਟ ਅੱਜ ਦੇ ਦਿਨ ਜਦੋਂ ਗਾਰਡ ਲੈਣ ਜਾਂਦੇ ਆ ਜਾਂ ਜਿਹੜੇ ਸਿਪਾਹੀ ਆ ਉਹ ਇਹਨਾਂ ਨੂੰ ਲੈਣ ਜਾਂਦੇ ਆ, ਦਾਦੀ ਜੀ ਤਿਆਰ ਕਰ ਰਹੇ ਹੁੰਦੇ ਆ, ਉਹਨਾਂ ਦੇ ਪੂਰਾ ਹਾਰ ਸ਼ਿੰਗਾਰ ਕਰਦੇ ਆ, ਹੈ ਨਾ, ਉਹਨਾਂ ਦੇ ਸਿਰ 'ਤੇ ਕਲਗੀਆਂ ਲਾਉਂਦੇ ਆ, ਕਿਉਂਕਿ ਪਤਾ ਦਾਦੀ ਨੂੰ ਵੀ ਅੱਜ ਉਹਨਾਂ ਦੇ ਜਿਹੜੇ ਪੋਤੇ ਆ 7 ਸਾਲ ਅਤੇ 9 ਸਾਲ ਦੇ, ਹੈ ਨਾ, ਬਾਬਾ ਜ਼ੋਰਾਵਰ ਸਿੰਘ 9 ਸਾਲ ਦੇ ਅਤੇ ਬਾਬਾ ਫਤਿਹ ਸਿੰਘ 7 ਸਾਲ ਦੀ ਉਮਰ ਹੈ, ਵੀ ਉਹਨਾਂ ਨੇ ਵਾਪਸ ਨਹੀਂ ਆਉਣਾ। ਅੰਦਰੋਂ matagujriji ਘਬਰਾਉਂਦੇ ਵੀ ਆ, ਬਟ ਕਿਉਂਕਿ ਉਹਨਾਂ ਨੇ ਇੰਨਾ ਕੁਛ ਦੇਖਿਆ ਹੁੰਦਾ, ਬਟ ਉਹ ਇੰਨਾ ਜ਼ਿਆਦਾ, ਹੈ ਨਾ, ਉਹ ਨਹੀਂ ਕਰਦੇ। ਬਟ ਦਾਦੀ ਪੋਤਿਆਂ ਦਾ ਪਿਆਰ ਤਾਂ ਹੁੰਦਾ ਹੀ ਹੈ ਜੀ। ਅਤੇ ਜਦੋਂ ਉਹ ਉਹਨਾਂ ਨੂੰ ਕਲਗੀ ਸਜਾਉਂਦੇ ਆ, ਹੈ ਨਾ, ਮਨ ਉਹਨਾਂ ਦਾ ਵੈਰਾਗ ਵਿੱਚ ਹੋਇਆ ਹੁੰਦਾ ਕਿ ਸਾਡਾ ਸਾਰਾ ਪਰਿਵਾਰ ਜਿਹੜਾ ਹੈਗਾ ਵੀ ਇਸੇ ਤਰ੍ਹਾਂ ਹੀ ਮੁਗਲ ਫੌਜ ਨੇ ਜੋ ਹੈ ਮਤਲਬ ਸ਼ਹੀਦ ਕਰ ਦਿੱਤਾ ਜਾਂ ਸਾਡੇ ਤੋਂ ਵਿਛੋੜਿਆ ਗਿਆ। ਬਟ ਇੱਕ ਜਿਹੜਾ ਹੈਗਾ ਰੂਹਾਨੀ ਜਿਹੜੀ ਹੈਗੀ ਆ ਉਹ ਪੂਰਤੀ ਵੀ ਹੁੰਦੀ ਆ ਕਿ ਬਈ ਅਸੀਂ ਈਨ ਨਹੀਂ ਮੰਨੀ, ਹੈ ਨਾ। ਤਾਂ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਆਉਂਦੇ ਆ ਉਸ ਸਥਾਨ 'ਤੇ ਜਿੱਥੇ ਉਹ ਕੰਧ ਚਿਣਨੀ ਸ਼ੁਰੂ ਹੁੰਦੀ ਆ, ਤਾਂ ਕੰਧ ਚਿਣਨੀ ਸ਼ੁਰੂ ਹੁੰਦੀ ਆ, ਛੋਟੇ ਸਾਹਿਬਜ਼ਾਦਿਆਂ ਨੂੰ ਉੱਥੇ ਖੜ੍ਹਾਇਆ ਜਾਂਦਾ। ਜਦੋਂ ਬਾਬਾ ਫਤਿਹ ਸਿੰਘ ਦੀ ਜੀ ਜਿਹੜੀ ਚੱਪਣੀ ਆ, ਉਹ ਸਭ ਤੋਂ ਪਹਿਲਾਂ ਆਉਂਦੀ ਹੈ, ਕਿਉਂਕਿ ਛੋਟੇ ਹੁੰਦੇ ਆ ਨਾ ਕੱਦ 'ਚ। ਤਾਂ ਉਹ ਕਹਿੰਦੇ ਆ ਬਈ ਉਹ ਜਿਹੜਾ ਮਿਸਤਰੀ ਹੁੰਦਾ ਉਹ ਇੱਟ ਤੋੜਦਾ ਅਤੇ ਉਹ ਕਹਿੰਦੇ ਆ ਬਈ ਆਹ ਤੁਸੀਂ ਕੀ ਕਰ ਰਹੇ ਹੋ? ਉਹ ਕਹਿੰਦੇ ਜੀ ਬਈ ਤੁਹਾਡੀ ਚੱਪਣੀ ਆ ਰਹੀ ਹੈ, ਇਸ ਕਰਕੇ ਜਿਹੜੀ ਹੈ ਉਹ ਇੱਟ ਤੋੜੀ ਜਾ ਰਹੀ ਆ। ਉਹ ਕਹਿੰਦੇ, ਬਾਬਾ ਫਤਿਹ ਸਿੰਘ ਕਹਿੰਦੇ ਇਹ ਬਹੁਤ ਜਿਹੜੀ ਹੈਗੀ ਆ ਇਤਿਹਾਸਕ ਦੇ ਵਿੱਚ ਪੂਰੀ ਮਤਲਬ ਤਕੜੀ ਕੰਧ ਹੋਣੀ ਚਾਹੀਦੀ ਅਤੇ ਇਸ 'ਚ ਕੋਈ ਵੀ ਕਾਣ ਨਹੀਂ ਹੋਣੀ ਚਾਹੀਦੀ। ਤੁਸੀਂ ਇੱਟ ਪੂਰੀ ਲਾਓ, ਤੁਸੀਂ ਜੇ ਸਾਡੀ ਚੱਪਣੀ ਵਿੱਚ ਆਉਂਦੀ ਹੈ ਤਾਂ ਚੱਪਣੀ ਜਿਹੜੀ ਹੈਗੀ ਆ ਉਹ ਲਾਹ ਕੇ ਸਾਈਡ 'ਤੇ ਕਰ ਦਿਓ, ਵੀ ਲਾਹ ਕੇ ਰੱਖ ਲਓ, ਬਟ ਇੱਟ ਪੂਰੀ ਲੱਗਣੀ ਚਾਹੀਦੀ ਆ। ਤੁਸੀਂ ਇੱਥੋਂ ਹੌਸਲਾ ਦੇਖ ਸਕਦੇ ਹੋ ਵੀ 7 ਸਾਲ ਦਾ ਜਵਾਕ ਇਸ ਹੌਸਲੇ ਨਾਲ ਤਿਆਰ ਕੀਤਾ ਸੀ Gurugobindsinghji ਨੇ। ਇਸ ਹਿਸਾਬ ਨਾਲ ਆਪਣਾ ਸਿੱਖ ਤਿਆਰ ਕੀਤੇ ਸੀਗੇ। ਬਟ ਅੱਜ ਦੇ ਸਿੱਖ ਜੇ ਤੁਸੀਂ ਦੇਖੋ, ਜੇ ਮਾੜੀ ਜਿਹੀ ਸੱਟ ਲੱਗਦੀ ਤਾਂ ਰੱਬ ਨੂੰ ਹੈ ਨਾ ਪੁੱਠਾ ਬੋਲਣ ਲੱਗ ਜਾਂਦਾ ਵੀ ਰੱਬਾ ਤੂੰ ਸਾਡੇ ਨਾਲ ਹੀ ਐਂ ਕਿਉਂ ਕੀਤਾ। ਆਪਾਂ ਨੂੰ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਆ, ਬਾਬਾ ਫਤਿਹ ਸਿੰਘ ਤੋਂ। ਅਤੇ ਜਦੋਂ ਕੰਧ ਕਹਿੰਦੇ ਵੀ ਛਾਤੀ ਤੱਕ ਆ ਜਾਂਦੀ ਆ, ਹੈ ਨਾ, ਤਾਂ ਫਿਰ ਉਹਨਾਂ ਦਾ ਸਾਹ ਘੁੱਟਣ ਲੱਗ ਜਾਂਦਾ ਅਤੇ ਹੌਲੀ ਹੌਲੀ ਕੰਧ ਜਦੋਂ ਪੂਰੀ ਕਵਰ ਅਪ ਹੋ ਜਾਂਦੇ ਆ, ਜਦੋਂ ਛੋਟੇ ਸਾਹਿਬਜ਼ਾਦੇ ਉਹਨਾਂ ਨੀਹਾਂ ਵਿੱਚ ਪੂਰੇ ਚਿਣੇ ਜਾਂਦੇ ਆ, ਤਾਂ ਉਹ ਫਿਰ ਉੱਥੇ ਬੇਹੋਸ਼ ਹੋ ਜਾਂਦੇ ਆ। ਛੋਟੇ ਸਾਹਿਬਜ਼ਾਦੇ, ਉਹਨਾਂ ਨੂੰ ਹੋਸ਼ ਨਹੀਂ ਰਹਿੰਦੀ, ਤਾਂ ਉੱਥੇ ਉਹ ਉਸ ਬੈਲੈਂਸ ਨਹੀਂ ਹੁੰਦਾ ਤਾਂ ਕੰਧ ਡਿੱਗ ਪੈਂਦੀ ਆ। ਜਦੋਂ ਕੰਧ ਡਿੱਗ ਪੈਂਦੀ ਆ ਤਾਂ ਉਹ ਦੇਖਦੇ ਆ ਕਿ ਇਹਨਾਂ ਦੇ ਵੀ ਸਾਹ ਚੱਲ ਰਹੇ ਆ, ਤਾਂ ਉਹ ਹਜੇ ਵੀ ਜਿਹੜੇ ਹੈਗੇ ਆ ਉਹ ਨੀਲੇ ਹੋਏ ਹੁੰਦੇ ਆ, ਕਿਉਂਕਿ ਸਾਹ ਰੁਕ ਗਿਆ ਹੁੰਦਾ, ਹੈ ਨਾ, ਸਾਹ ਬਹੁਤ ਘੱਟ ਆ ਰਿਹਾ ਹੁੰਦਾ, ਨੀਲੇ ਅੰਗ ਪੈਰ ਹੋ ਜਾਂਦਾ, ਕਿਉਂਕਿ ਉਸ ਤੋਂ ਪਹਿਲਾਂ ਉਹ ਠੰਡੇ ਬੁਰਜ 'ਚ ਰਹਿ ਰਹੇ ਹੁੰਦੇ ਆ ਰਾਤ ਨੂੰ, ਹੈ ਨਾ। ਠੰਡ ਦਾ ਜਿਹੜਾ ਪੋਹ ਦਾ ਟਾਈਮ ਹੈ, ਬਹੁਤ ਜ਼ਿਆਦਾ ਠੰਡ ਹੁੰਦੀ ਹੈ, ਤਾਂ ਅੰਗ ਪੈਰ ਉਹਨਾਂ ਦੇ ਨੀਲੇ ਹੋਏ ਹੁੰਦੇ ਆ, ਤਾਂ ਉਹਨਾਂ ਦੇ ਸਾਹ ਚੱਲ ਰਹੇ ਹੁੰਦੇ ਆ। ਤਾਂ ਉਹਨਾਂ ਨੂੰ ਆਖਰੀ ਵਾਰ ਫਿਰ ਉਹਨਾਂ ਨੂੰ ਉਹਨਾਂ ਦੇ ਤਲੀਆਂ 'ਤੇ ਅਤੇ ਪੈਰਾਂ 'ਤੇ ਤੇਲ ਝੱਸਿਆ ਜਾਂਦਾ ਤਾਂ ਕਿ ਉਹ ਹੋਸ਼ ਵਿੱਚ ਲਿਆਂਦੇ ਜਾਣ, ਕਿਉਂਕਿ ਬੇਸੁਰਤ ਹੋਏ ਹੁੰਦੇ ਆ ਬਟ ਸਾਹ ਚੱਲਦੇ ਹੁੰਦੇ ਆ। ਤਾਂ ਉਹਨਾਂ ਨੂੰ ਲਿਆਂਦਾ ਜਾਂਦਾ, ਤੇਲ ਝੱਸਿਆ ਜਾਂਦਾ, ਤਾਂ ਉਹਨਾਂ ਨੂੰ ਹੋਸ਼ 'ਚ ਲਿਆਂਦਾ ਜਾਂਦਾ। ਉਹ ਕਾਜੀ ਫਿਰ ਪੁੱਛਦੇ ਆ ਅਤੇ ਵਜ਼ੀਰ ਖਾਂ ਫਿਰ ਪੁੱਛਦਾ ਵੀ ਇਸਲਾਮ ਹੁਣ ਵੀ ਕਬੂਲ ਕਰ ਲਓ, ਹਜੇ ਵੀ ਤੁਹਾਡੇ ਕੋਲ ਮੌਕਾ ਹੈਗਾ। ਬਟ ਉਹ ਆਪਣਾ ਜਿਹੜਾ ਹੈ ਸਿਰ ਹਿਲਾ ਦਿੰਦੇ ਆ ਕਿ ਬਈ ਅਸੀਂ ਇਸਲਾਮ ਕਬੂਲ ਨਹੀਂ ਕਰਨਾ। ਤਾਂ ਉੱਥੇ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਜਲਾਦਾਂ ਨੂੰ ਕਿ ਇਹਨਾਂ ਦੀ ਸ਼ਾਹ ਰਗ ਕੱਟ ਦਿਓ। ਤਾਂ ਜਲਾਦ ਫਿਰ ਹੁਣ ਉਹਨਾਂ ਨੇ ਤਾਂ ਆਪਣੇ ਰਾਜੇ ਦਾ ਹੁਕਮ ਮੰਨਣਾ ਹੀ ਸੀਗਾ, ਤਾਂ ਉਹ ਉਹਨਾਂ ਦੀ ਸ਼ਾਹ ਰਗ ਕੱਟ ਦਿੰਦੇ ਆ। ਇਤਿਹਾਸ ਵਿੱਚ ਆਪਾਂ ਤਾਂ ਸੁਣਿਆ ਹੀ ਆ ਕਿ ਬਾਬਾ ਜਿਹੜੇ ਜ਼ੋਰਾਵਰ ਸਿੰਘ ਸੀਗੇ ਉਹ ਛੇਤੀ ਹੈ ਨਾ ਆਪਣੇ ਸਾਂਸ ਤਿਆਗ ਦਿੰਦੇ ਆ, ਅਤੇ ਜਿਹੜੇ ਬਾਬਾ ਫਤਿਹ ਸਿੰਘ ਜੀ ਸੀਗੇ ਉਹ ਕੁਛ ਘੜੀਆਂ ਹੈ ਨਾ ਮਤਲਬ ਤੜਫ ਰਹੇ ਹੁੰਦੇ ਆ, ਵੀ ਤੜਫ ਤੜਫ ਕੇ ਉਹਨਾਂ ਦੀ ਜਾਨ ਜਾ ਰਹੀ ਹੁੰਦੀ ਆ। ਤਾਂ ਉਹ ਕੁਛ ਘੜੀਆਂ ਉਹ ਉਹਨਾਂ ਦੇ ਜਿਹੜੇ ਹੈਗੇ ਆ ਪੈਰ ਅੰਗ ਹੈ ਨਾ ਉਹ ਹਿੱਲ ਰਹੇ ਹੁੰਦੇ ਆ। ਤਾਂ ਮਤਲਬ ਇਹ ਸੋਚ ਕੇ ਤਾਂ ਰੋਂਗਟੇ ਹੀ ਖੜ੍ਹੇ ਹੁੰਦੇ ਆ ਬਈ ਦੇਖੋ ਬਈ ਜਿਹੜੇ ਐਡੇ ਛੋਟੇ ਛੋਟੀ ਉਮਰ ਦੇ ਵਿੱਚ ਇੰਨੀ ਵੱਡੀ ਕੁਰਬਾਨੀ ਦਿੱਤੀ, ਕਿਹਨਾਂ ਲਈ ਦਿੱਤੀ? ਉਹ ਆਪਣੇ ਲਈ ਦਿੱਤੀ ਤਾਂ ਕਿ ਆਪਾਂ ਇਕੱਠੇ ਰਹਿ ਸਕੀਏ ਹੈ ਨਾ, ਮਿਲ ਵਰਤ ਕੇ ਇੱਕ ਦੂਜੇ ਨਾਲ, ਸਿੱਖ ਭਾਈਚਾਰਾ ਜਿਹੜਾ ਹੈਗਾ ਇੱਕ ਦੂਜੇ ਨਾਲ ਮਿਲ ਵਰਤ ਕੇ ਰਹਿ ਸਕੇ। ਬਟ ਅੱਜ ਤੁਸੀਂ ਦੇਖੋ ਬਈ ਚੌਧਰਾਂ ਪਿੱਛੇ ਅਤੇ ਲੋਕ ਇੱਕ ਦੂਜੇ ਨੂੰ ਥੱਲੇ ਸਿੱਟਣ 'ਤੇ ਹੋਏ ਵੇ ਨੇ, ਬਈ ਕੋਈ ਸਾਡੇ ਤੋਂ ਅੱਗੇ ਨਾ ਨਿਕਲ ਜੇ, ਕੋਈ ਸਾਡੇ ਤੋਂ ਜ਼ਿਆਦਾ ਅਮੀਰ ਨਾ ਹੋ ਜੇ, ਹੈ ਨਾ। ਤੁਸੀਂ ਬਾਹਰ ਤਾਂ ਛੱਡੋ ਛੱਡੋ, ਭਾਈ ਭਾਈ ਦਾ ਆਪਸ ਵਿੱਚ ਵੈਰ ਇੰਨਾ ਵੱਧ ਗਿਆ ਕਿ ਉਹ ਮੇਰੇ ਨਾਲੋਂ ਜ਼ਿਆਦਾ ਜ਼ਮੀਨ ਨਾ ਲੈ ਜੇ, ਜਾਂ ਉਹ ਮੇਰੇ ਨਾਲੋਂ ਜ਼ਿਆਦਾ ਵੱਡੀ ਕੋਠੀ ਨਾ ਪਾ ਲਏ, ਵੱਡੀ ਗੱਡੀ ਨਾ ਲੈ ਲਏ। ਠੀਕ ਹੈ ਜੀ, ਮਤਲਬ ਆਪਾਂ ਕਿੱਧਰ ਨੂੰ ਜਾ ਰਹੇ ਹਾਂ, ਆਪਾਂ ਨੂੰ ਬਾਬਾ ਜੀ ਨੇ ਕਿੱਧਰ ਲਾਇਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਅਤੇ ਆਪਾਂ ਲੱਗ ਕਿੱਧਰ ਰਹੇ ਹਾਂ। ਜਦ ਕਿ ਗੁਰਦੁਆਰਾ ਸਾਹਿਬ ਆਪਾਂ ਨਿੱਤ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਕਈ ਤਾਂ ਦਿਨ 'ਚ ਦੋ ਦੋ ਵਾਰ ਵੀ ਗੁਰੂ ਘਰ ਜਾਂਦੇ ਆ, ਬਟ ਮੱਤ ਉਹਨਾਂ ਦੀ ਜਿਹੜੀ ਹੈਗੀ ਉਹ ਪੁੱਠੀ ਹੁੰਦੀ ਆ, ਕਿਉਂਕਿ ਉਹਨਾਂ ਨੇ ਦਿਖਾਵੇ ਵਾਸਤੇ ਸਰੈਂਡਰ ਕੀਤਾ ਹੁੰਦਾ। ਗੁਰਦੁਆਰੇ ਜਾ ਕੇ ਦਿਖਾਵੇ ਵਾਸਤੇ ਮੱਥਾ ਟੇਕਦੇ ਆ, ਨੱਕ ਰਗੜਦੇ ਆ, ਹੈ ਨਾ, ਦਿਖਾਵੇ ਵਾਸਤੇ ਕਰਦੇ ਆ, ਬਟ ਅੰਦਰੋਂ ਜਿਹੜੀ ਸੁਰਤ ਫੜਨੀ ਆ, ਜਿਹੜੀ ਕਹਿੰਦੇ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਾਂ ਨੂੰ ਗਿਆਨ ਦਿੱਤਾ ਹੋਇਆ, ਮਨ ਨੀਵਾਂ ਮੱਤ ਉੱਚੀ ਹੋਣੀ ਚਾਹੀਦੀ ਹੈ ਸਿੱਖ ਦੀ। ਬਟ ਇੱਥੇ ਮੱਤ ਜਿਹੜੀ ਹੈਗੀ ਆ ਗਿੱਟਿਆਂ 'ਚ ਫਿਰੀ ਫਿਰਦੀ ਹੈ ਅਤੇ ਮਨ ਜਿਹੜਾ ਉਹ ਅੰਬਰਾਂ 'ਚ ਉਡਾਰੀਆਂ ਮਾਰਦਾ। ਵੱਡੇ ਵੱਡੇ ਲੰਗਰ ਲਾਉਂਦੇ ਆ, ਇੱਕ ਦੂਜੇ ਨਾਲ ਕੰਪੀਟੀਸ਼ਨ ਕਰਕੇ ਲੰਗਰ ਲਾਉਂਦੇ ਆ ਕਿ ਇਹਨਾਂ ਨੇ ਇਸ ਚੀਜ਼ ਦਾ ਲੰਗਰ ਲਾਇਆ ਤਾਂ ਅਸੀਂ ਇਸ ਚੀਜ਼ ਦਾ ਲਾਈਏ, ਕਿਉਂ? ਕਿਉਂਕਿ ਸਾਡਾ ਨਾਮ ਹੋ ਸਕੇ। ਜਦ ਕਿ ਆਪਾਂ ਸਾਰੇ ਇੱਕ ਹਾਂ, ਹੈ ਨਾ, ਸਾਰੇ ਇੱਕ ਕਮਿਊਨਿਟੀ ਆ, ਇੱਕ ਗੁਰੂ ਦੇ ਬੱਚੇ ਆ ਸਾਰੇ। ਪਤਾ ਨਹੀਂ ਕਾਹਦੀ ਈਗੋ ਆਈ ਵੀ ਆਪਣੇ 'ਚ ਕਿ ਅਸੀਂ ਪਾਠ ਕਰਦੇ ਹਾਂ ਜੀ, ਹੈ ਨਾ। ਪਾਠ ਤਾਂ ਤੁਸੀਂ ਜਿੰਨਾ ਮਰਜ਼ੀ ਕਰੀ ਚੱਲੋ, ਪਰ ਜਦੋਂ ਸਮਝਿਆ ਹੀ ਨਹੀਂ। ਕਈ ਜਿਹੜੇ ਹੈਗੇ ਵਿਚਾਰੇ ਨਹੀਂ ਪਾਠ ਕਰਦੇ, ਜਾਂ ਵਿਚਾਰੇ ਤਾਂ ਨਹੀਂ ਹੈਗੇ, ਪਾਠ ਨਹੀਂ ਕਰਦੇ ਕਿਉਂਕਿ ਉਹਨਾਂ 'ਤੇ ਕਿਰਪਾ ਨਹੀਂ ਹੋਈ ਵੀ, ਬਟ ਉਹ ਉਹਨਾਂ ਨਾਲ ਕੰਪੀਟੀਸ਼ਨ ਕਰਦੇ ਆ ਵੀ ਅਸੀਂ ਜ਼ਿਆਦਾ ਪਾਠ ਕਰਦੇ ਹਾਂ, ਅਸੀਂ ਜ਼ਿਆਦਾ ਦਾਨ ਪੁੰਨ ਕਰਦੇ ਹਾਂ, ਹੈ ਨਾ। ਇਹ ਈਗੋ ਲਈ ਬੈਠੇ ਆ। ਸਿੱਖ ਜਿਹੜਾ ਹੈਗਾ ਇਹ ਈਗੋ ਸਿੱਖ ਵਾਸਤੇ ਤਾਂ ਬਣੀ ਨਹੀਂ। ਬਟ ਅੱਜ ਦੇ ਟਾਈਮ ਵਿੱਚ ਮੈਂ ਮਾਫੀ ਚਾਹੁੰਦਾ, ਬਟ ਇਹ ਗੱਲ ਸੱਚ ਹੈ, ਕਿ 95% ਜਿਹੜੇ ਸਿੱਖ ਨੇ ਉਹ ਅੱਜ ਈਗੋ ਦੇ, ਉਹਨਾਂ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਬਾਕੀ ਸਾਰਿਆਂ ਧਰਮਾਂ ਦੇ ਲੋਕਾਂ ਨਾਲੋਂ ਜ਼ਿਆਦਾ ਚੜ੍ਹਿਆ ਪਿਆ। ਅਤੇ ਅੱਜ ਦੇ ਟਾਈਮ ਦੇ ਵਿੱਚ ਮੈਂ ਇਹ ਨੋਟ ਵੀ ਕੀਤਾ, ਹੋ ਸਕਦਾ ਮੈਂ ਗਲਤ ਹੋਵਾਂ, ਬਟ ਮੈਂ ਜਿੱਥੋਂ ਤੱਕ ਮੇਰਾ ਜਿਹੜਾ ਹੈਗਾ ਐਕਸਪੀਰੀਅੰਸ ਆ ਜਾਂ ਮੈਂ ਜਿਹੜੀਆਂ ਓਬਜ਼ਰਵੇਸ਼ਨ ਕੀਤੀ ਹੈ ਕਿ ਜਿਹੜਾ ਮੁੰਡਾ ਪੱਗ ਬੰਨ੍ਹਦਾ ਉਹ ਜ਼ਿਆਦਾ ਫੁਕਰਾ ਬਜਾਏ ਜਿਹੜਾ ਮੋਨਾ ਉਹ ਘੱਟ। ਉਹ ਪਤਾ ਨਹੀਂ ਕੀ ਆ ਵੀ ਪੋਚਵੀਂ ਪੱਗ ਬੰਨ੍ਹਦੇ ਆ, ਹੈ ਨਾ, ਲੜਾਂ ਵਾਲੀ, ਵਟਾਂ ਵਾਲੀ, ਪਤਾ ਨਹੀਂ ਕਿਹੜੀ, I don't know, ਮੈਨੂੰ ਨਹੀਂ ਪਤਾ ਕਿਹੜੀਆਂ ਚੱਲਦੀਆਂ ਪੱਗਾਂ ਅੱਜ ਕੱਲ੍ਹ। ਮੇਰੀਆਂ ਤਾਂ ਦੇਖੋ ਸਿੰਪਲ ਹੈ ਜੀ, ਆਪਾਂ ਤਾਂ ਪੂਣੀ ਕੀਤੀ ਪੱਗ, ਜਿਵੇਂ ਪਾਠ ਕਰਦੇ ਹੈ ਨਾ, ਵਾਹਿਗੁਰੂ ਵਾਹਿਗੁਰੂ ਕਰਦੇ, ਪਾਠ ਕਰਦੇ ਪੱਗ ਬੰਨ੍ਹ ਲਈ, ਜਿਹੇ ਜਿਹੀ ਬੰਨ੍ਹੀ ਗਈ। ਆਹ ਤੁਸੀਂ ਦੇਖੋ, ਵਲ ਵੀ ਹੋਣਗੇ, ਲੜ ਵੀ ਹੋਣਗੇ, ਜੇ ਲੜਾਂ ਵਾਲੀ ਹੋਊਗੀ ਤਾਂ ਬਾਜ ਨਾਲ ਸਹੀ ਕਰਨੇ ਹੋਣਗੇ। ਬਟ ਮੇਰੀ ਦੇਖੋ ਪੱਗ ਤੁਸੀਂ ਆਹ ਦੇਖੋ ਸਾਰੀ, ਵੀ ਮਹਾਰਾਜ ਦੀ ਕਿਰਪਾ ਨਾਲ ਬਸ ਮੈਨੂੰ ਪਗੜੀ ਬਖਸ਼ੀ ਆ ਪਰਮਾਤਮਾ ਨੇ, ਕੇਸਾਂ ਦਾ ਦਾਨ ਬਖਸ਼ਿਆ, ਆਪਾਂ ਉਹਦੀ ਸੰਭਾਲ ਵਾਸਤੇ ਪੱਗ ਜਿਹੜੀ ਆ ਬੰਨ੍ਹਣੀ ਬਾਬਾ ਜੀ ਨੇ ਕਿਹਾ ਅਤੇ ਆਪਾਂ ਬੰਨ੍ਹੀ ਆ। ਉਹ ਪੋਚ ਪੋਚ ਕੇ ਪੱਗਾਂ ਬੰਨ੍ਹਣਗੇ ਅਤੇ ਫੁਕਰੀ ਬਹੁਤ ਕਰਨਗੇ, ਉਹਨਾਂ 'ਚ ਐਟੀਟਿਊਡ ਬਾਹਲਾ ਹੋਊਗਾ, ਜ਼ਿਆਦਾ ਹੁੰਦਾ ਜਿਹੜੇ ਪੱਗ ਬੰਨ੍ਹਦੇ ਆ, ਪੋਚਵੀਆਂ ਪੱਗਾਂ ਬੰਨ੍ਹਦੇ ਆ, ਹੈ ਨਾ, ਨਚਾਰਾਂ ਵਾਲੀਆਂ। ਜਿਵੇਂ ਹੁਣ ਅੱਜ ਕੱਲ੍ਹ ਨਚਾਰਾਂ ਨੇ ਇਹ ਫੇਮਸ ਕਰਤੀਆਂ ਬਈ ਐਂ ਤਿੱਖੀ ਪੱਗ ਬੰਨ੍ਹਣੀ ਆ, ਮੋਰਨੀ ਪੱਗ ਬੰਨ੍ਹਣੀ ਆ, ਟੇਢੀ ਪੱਗ ਬੰਨ੍ਹਣੀ ਆ, ਪਟਿਆਲਾ ਸ਼ਾਹੀ, ਪਤਾ ਨਹੀਂ ਕਿਹੜੀ ਕਿਹੜੀ ਪੱਗ। ਵੀ ਤੁਸੀਂ ਦਿਖਾਵੇ 'ਤੇ ਨਾ ਜ਼ੋਰ ਦੇਵੋ, ਤੁਸੀਂ ਜੋ ਗੁਰਬਾਣੀ ਕਹਿੰਦੀ ਹੈ, ਜੋ ਗੁਰਬਾਣੀ ਦੇ ਵਿੱਚ ਲਿਖਿਆ ਉਸ 'ਤੇ ਜ਼ਿਆਦਾ ਫੋਕਸ ਕਰੋ, ਉਸ 'ਤੇ ਜ਼ਿਆਦਾ ਜ਼ੋਰ ਦੇਵੋ, ਹੈ ਨਾ। ਕਿਉਂਕਿ ਤੁਸੀਂ ਅੱਜ ਕੱਲ੍ਹ ਕੀ ਹੈ, ਲੋਕ ਕਹਿੰਦੇ ਆ ਬਈ ਜੱਗ ਨੂੰ ਸੋਹਣੇ ਲੱਗੀਏ, ਹੈਂ, ਬਈ ਦੁਨੀਆ 'ਤੇ ਸੋਹਣੇ ਲੱਗੀਏ ਅਸੀਂ, ਜਦ ਕਿ ਸੋਹਣੇ ਕਿਹਨੂੰ ਲੱਗਣਾ ਆਪਾਂ? ਗੁਰੂ ਗੋਬਿੰਦ ਸਿੰਘ ਜੀ ਨੂੰ, ਉਹਨਾਂ ਨੂੰ ਚੰਗੇ ਲੱਗਣੇ ਚਾਹੀਦੇ ਆਪਾਂ। ਅਤੇ ਉਹ ਕਿਵੇਂ ਲੱਗਾਂਗੇ? ਜਿਹੜੇ ਆਪਣੇ ਵਿਚਾਰ ਹੈ, ਜਿਹੜੀ ਆਪਣੀ ਮੱਤ ਹੈ, ਜੇ ਉਹ ਸਹੀ ਰਹੂਗੀ ਤਾਂ ਆਪਾਂ ਚੰਗੇ ਲੱਗਾਂਗੇ। ਹੁਣ ਮੈਂ ਹੋਰ ਜ਼ਿਆਦਾ ਕੀ ਕਹਾਂ, ਮੈਨੂੰ ਇੱਕ ਬੰਦਾ ਮਿਲਿਆ, ਠੀਕ ਆ, ਮੈਂ ਨਵੀਂ ਨਵੀਂ ਪੱਗ ਬੰਨ੍ਹਣੀ ਸ਼ੁਰੂ ਕੀਤੀ ਸੀਗੀ, ਕੇਸ ਰੱਖੇ ਸੀਗੇ ਅਰਾਊਂਡ 2018-19 ਵਿੱਚ। ਮੈਨੂੰ ਕਿਸੇ ਨੇ ਕਿਹਾ, ਕਹਿੰਦੇ ਬਈ ਕਾਕਾ ਪੱਗ ਇਹੋ ਜਿਹੀ ਬੰਨ੍ਹ ਬਈ, ਬਹੁਤ ਮਤਲਬ ਐਡੀ ਭੈੜੀ ਗੱਲ ਕਹੀ ਉਹਨਾਂ ਨੇ ਮੈਨੂੰ, ਮਤਲਬ ਮੈਂ ਸੋਚ ਨਹੀਂ ਸਕਦਾ ਸੀਗਾ ਵੀ ਉਹ ਬੰਦਾ ਇਹ ਗੱਲ ਕਰੂਗਾ। ਮਤਲਬ ਇੱਕ ਤਾਂ ਹੁੰਦਾ ਵੀ ਸਿੱਖਾਂ ਵਿੱਚ ਲੇਡੀਜ਼ ਦੀ ਰਿਸਪੈਕਟ, ਹੈ ਨਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਹੈ ਨਾ, ਗੁਰਬਾਣੀ ਵਿੱਚ ਪੜ੍ਹਦੇ ਹਾਂ ਆਪਾਂ, ਸ਼ਾਮ ਸਵੇਰੇ ਪੜ੍ਹਦੇ ਹਾਂ। ਅਤੇ ਉਹ ਬੰਦਾ ਮੈਨੂੰ, ਮਤਲਬ ਮੈਂ ਤੁਹਾਨੂੰ ਨਾ ਕੈਮਰੇ ਸਾਹਮਣੇ ਕਹਿ ਨਹੀਂ ਸਕਦਾ, ਲੇਡੀਜ਼ ਦੇ ਕਰਕੇ ਇਹੋ ਜਿਹੀ ਗੱਲ ਕਹੀ ਵੀ ਪੱਗ ਇਹੋ ਜਿਹੀ ਬੰਨੋ ਬਈ ਉਹ ਬਈ ਲੇਡੀ ਅੱਗੋਂ ਹੁਣ ਮੈਂ ਸ਼ਬਦ ਹੈ ਨਹੀਂ ਗੇ, ਬਟ ਤੁਸੀਂ ਦੇਖੋ ਵੀ ਉਹਦੀ ਬਿਰਤੀ ਕਿੱਥੇ ਹੋਊਗੀ ਵੀ ਇਸ ਚੀਜ਼ ਵਾਸਤੇ ਪੱਗ ਦਿੱਤੀ ਸੀ, ਇਸ ਚੀਜ਼ ਵਾਸਤੇ ਕੇਸ ਬਖਸ਼ੇ ਸੀਗੇ ਪਰਮਾਤਮਾ ਨੇ, ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਕੇਸਾਂ ਦੀ ਦਾਤ ਇਸ ਵਾਸਤੇ ਦਿੱਤੀ ਸੀਗੀ। ਮੈਨੂੰ ਤਾਂ ਨਹੀਂ ਲੱਗਦਾ ਇਸ ਵਾਸਤੇ ਦਿੱਤੀ ਸੀਗੀ। ਬਟ ਕਈ ਲੋਕਾਂ ਦੀ ਮੈਂਟੈਲਿਟੀ ਮੈਂ ਦੇਖਦਾ, ਮੈਂ ਨਹੀਂ ਕਹਿੰਦਾ ਵੀ ਮੈਂ ਸਾਰਿਆਂ ਨਾਲੋਂ ਚੰਗਾ, ਬਟ ਮੈਂ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਮੈਂ ਉਸ ਨੂੰ ਆਪਦੀ ਜ਼ਿੰਦਗੀ ਵਿੱਚ ਢਾਲਦਾ ਅਤੇ ਮੈਨੂੰ ਉਸਦੇ ਕਾਰਨ ਬਹੁਤ ਸਾਰੀ ਜਿਹੜੀ ਹੈਗੀ ਆ ਤਕਲੀਫ ਵੀ ਝੱਲਣੀ ਪੈਂਦੀ ਆ, ਹੈ ਨਾ। ਮੈਨੂੰ ਕੀ ਕਹਿੰਦੇ ਸ਼ਰਮਿੰਦਾ ਵੀ ਹੋਣਾ ਪੈਂਦਾ, ਕਿਉਂਕਿ ਲੋਕ ਭੇਡ ਚਾਲ ਹੈ, ਹੈ ਨਾ। ਲੋਕ ਬਸ ਜੋ ਵਧੀਆ ਲੱਗਦਾ ਉਹ ਕਰਦੇ ਆ। ਮੈਂ ਕਹਿੰਦਾ ਬਈ ਮੈਂ ਚੱਲਦਾ ਜੀ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਆਪਾਂ ਉਸ ਹਿਸਾਬ ਨਾਲ ਚੱਲਣਾ। ਤਾਂ ਫਿਰ ਹੁਣ 7-8 ਜਣਿਆਂ ਦਾ ਗਰੁੱਪ ਹੋਊਗਾ, ਉਹ ਸਾਰੇ ਆਪਦੀ ਮਨ ਦੀ ਕਰਨਗੇ, ਮੈਂ ਗੁਰੂ ਸਾਹਿਬ ਦੀ ਮਰਜ਼ੀ ਨਾਲ ਕਰ ਰਿਹਾ, ਤਾਂ ਉਹ ਥੋੜ੍ਹਾ ਬਹੁਤਾ ਅਸ਼ੇਮਡ ਫੀਲ ਹੁੰਦਾ, ਮਤਲਬ ਉਹ ਕਹਿੰਦੇ ਆ ਵੀ ਇਹ ਤਾਂ ਯਾਰ ਐਂ ਆ ਫਲਾਨਾ ਢਿਮਕਾ, ਐਂ ਥੋੜ੍ਹੀ ਹੁੰਦਾ। ਬਟ ਮੈਨੂੰ ਪਤਾ, ਪਰ ਮੈਂ ਫਿਰ ਵੀ ਅੱਕਦਾ ਨਹੀਂ, ਥੱਕਦਾ ਨਹੀਂ, ਮੈਂ ਉਹ ਨਹੀਂ ਕਰਦਾ, ਕਿਉਂਕਿ ਮੈਨੂੰ ਮੇਰੇ ਅੱਖਾਂ ਸਾਹਮਣੇ ਇਹ ਚੀਜ਼ਾਂ ਆਉਂਦੀਆਂ ਨੇ, ਜਿਹੜੀਆਂ ਆਪਣਾ ਇਤਿਹਾਸ ਹੈ ਮੇਰੀਆਂ ਅੱਖਾਂ ਸਾਹਮਣੇ ਆਉਂਦਾ। ਜਿੰਨਾ ਕੁ ਮੈਂ ਇਤਿਹਾਸ ਸੁਣਿਆ, ਪੜ੍ਹਿਆ, ਠੀਕ ਹੈ ਜੀ, ਉਹ ਮੇਰੀਆਂ ਅੱਖਾਂ ਸਾਹਮਣੇ ਆਉਂਦਾ ਅਤੇ ਮੈਨੂੰ ਉਹ ਜਿਹੜੀ ਮੇਰੀ ਉਹਨਾਂ ਨੇ ਜਿਹੜੀ ਜ਼ਮੀਰ ਜਗਾਈ ਆ, ਉਹ ਮੈਨੂੰ ਥੱਲੇ ਡਿੱਗਣ ਨਹੀਂ ਦਿੰਦੀ, ਉਹ ਮੈਨੂੰ ਇਹ ਚੀਜ਼ 'ਚ ਜਾਣ ਨਹੀਂ ਦਿੰਦੀ, ਇਸ ਪਾਸੇ ਜਾਣ ਨਹੀਂ ਦਿੰਦੀ। ਬੇਸ਼ੱਕ ਮੈਨੂੰ ਭਾਵੇਂ ਉਹ ਮੇਰੇ 'ਤੇ ਤਾੜੀ ਮਾਰ ਕੇ ਹੱਸਣ ਨਾ, ਕੁਛ ਮਰਜ਼ੀ ਕਰਨ, ਬਟ ਆਪਾਂ ਆਪਦਾ ਬਣਾ ਕੇ ਰੱਖਿਆ ਹੋਇਆ ਵੀ ਨਹੀਂ, ਆਪਾਂ ਗੁਰੂ ਨੂੰ ਚੰਗੇ ਲੱਗਣਾ, ਆਪਾਂ ਗੁਰੂ ਦੀ ਨਜ਼ਰਾਂ 'ਚ ਕਬੂਲੇ ਜਾਣਾ। ਜੱਗ ਭਾਵੇਂ ਕੁਛ ਮਰਜ਼ੀ ਕਹੀ ਜਾਵੇ ਜੀ, ਕੋਈ ਗੱਲ ਨਹੀਂ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਆਪਾਂ ਤਾਂ ਇਸ ਲਾਈਨਾਂ 'ਤੇ ਚੱਲਦੇ ਹਾਂ ਅਤੇ ਜੋ ਪਰਮਾਤਮਾ ਕਹਿੰਦਾ ਉਵੇਂ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਨਹੀਂ ਕਹਿੰਦਾ ਵੀ ਮੈਂ ਪਰਪੱਕ ਹਾਂ, ਮੇਰੇ ਤੋਂ ਵੀ ਗਲਤੀ ਹੋ ਜਾਂਦੀ ਆ, ਠੀਕ ਹੈ ਜੀ, ਇਨਸਾਨ ਆ ਅਕਸਰ, ਫਿਰ ਵੀ ਹੈ ਨਾ, ਮਿੱਟੀ ਦਾ ਕੀ ਕਹਿੰਦੇ ਭਾਂਡਾ, ਮਿੱਟੀ ਦਾ ਪੁਤਲਾ ਜੋ ਵੀ ਕਹਿੰਦੇ ਆ, ਤਾਂ ਗਲਤੀ ਹੋ ਜਾਂਦੀ ਹੈ, ਬਟ ਮੈਂ ਉਸ 'ਤੇ ਜ਼ਿਆਦਾ ਅੱਗੇ ਨਹੀਂ ਜਾਂਦਾ। ਮਤਲਬ ਜੇ ਕੋਈ ਚੀਜ਼ ਮੇਰੇ ਤੋਂ ਹੋ ਜਾਂਦੀ ਹੈ ਤਾਂ ਫਿਰ ਮੈਂ ਉਹ ਆਪਦੇ ਮਨ ਨੂੰ ਉੱਥੋਂ ਕਾਬੂ ਕਰਕੇ ਵਾਪਸ ਲੈ ਕੇ ਆਉਂਦਾ ਵੀ ਨਹੀਂ ਮਨਾ, ਇਹ ਇਸ ਚੀਜ਼ ਨਹੀਂ ਹੈਗਾ, ਇਸ ਤਰ੍ਹਾਂ ਨਹੀਂ ਹੈਗਾ, ਇਸ ਤਰ੍ਹਾਂ। ਤਾਂ ਮੈਂ ਕਹਿੰਦਾ ਵੀ ਮੇਰੀ ਬੇਨਤੀ ਹੈ ਵੀ ਤੁਸੀਂ ਸਾਰੇ ਗੁਰਬਾਣੀ ਪੜ੍ਹੋ, ਅਰਥਾਂ ਸਮੇਤ ਪੜ੍ਹੋ, ਠੀਕ ਹੈ ਜੀ, ਤਾਂ ਕਿ ਤੁਹਾਨੂੰ ਪਤਾ ਚੱਲ ਸਕੇ ਬਈ ਗੁਰਬਾਣੀ ਦੇ ਵਿੱਚ ਅਸਲ ਵਿੱਚ ਲਿਖਿਆ ਕੀ ਹੈ ਅਤੇ ਆਪਾਂ ਕਰ ਕੀ ਰਹੇ ਹਾਂ। ਤਾਂ ਅੱਜ ਦਾ ਦਿਨ ਜੀ ਬਹੁਤ ਇਤਿਹਾਸ ਵਿੱਚ ਹੈ ਨਾ, ਮਤਲਬ ਦੁੱਖ ਭਰਿਆ ਅਤੇ ਇੱਕ ਤਰ੍ਹਾਂ ਦਾ ਗੌਰਵਸ਼ਾਹੀ ਵੀ ਹੋਏਗਾ, ਮਤਲਬ ਫਖਰ ਵਾਲਾ ਵੀ ਹੈ ਅਤੇ ਦੁੱਖ ਵਾਲਾ ਵੀ ਹੈ। ਦੁੱਖ ਵਾਲਾ ਇਹ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਹੈ ਨਾ ਤਸ਼ੱਦਦ ਦੇ ਕੇ ਸ਼ਹੀਦ ਕੀਤਾ ਗਿਆ। ਗੌਰਵਸ਼ਾਹੀ ਇਹ ਹੈ ਕਿ ਸਾਡੀ ਜਿਹੜੀ ਹੈਗੀ ਹੈ ਗੁਰੂ ਸਾਹਿਬ ਦੀ ਉਹਨਾਂ ਨੇ ਲਾਜ ਰੱਖੀ, ਗੁਰੂ ਸਾਹਿਬ ਦਾ ਹੈ ਨਾ ਹੁਕਮ ਮੰਨਿਆ ਅਤੇ ਜ਼ੁਲਮ ਅੱਗੇ ਝੁਕੇ ਨਹੀਂ ਹੈਗੇ। ਮਰਨਾ ਕਬੂਲ ਸੀਗਾ ਬਟ ਜ਼ੁਲਮ ਅੱਗੇ ਝੁਕੇ ਨਹੀਂ ਹੈਗੇ। ਤਾਂ ਆਪਾਂ ਨੂੰ ਛੋਟੇ ਸਾਹਿਬਜ਼ਾਦਿਆਂ ਤੋਂ ਹੀ ਸਿੱਖਣਾ ਚਾਹੀਦਾ, ਆਪਣੇ ਇਤਿਹਾਸ ਤੋਂ ਹੀ ਸਿੱਖਣਾ ਚਾਹੀਦਾ।
ਲੋਕ ਕਹਿੰਦੇ ਇਤਿਹਾਸ ਜੋ ਹੋ ਗਿਆ ਹੋ ਗਿਆ। ਨਹੀਂ ਜੀ, ਇਤਿਹਾਸ ਆਪਦੇ ਆਪ ਨੂੰ ਦੁਹਰਾਉਂਦਾ। ਬਲਕਿ ਐਵਰੀ ਡੇ ਤੁਹਾਡੀ ਲਾਈਫ ਵਿੱਚ ਜਿਹੜਾ ਤੁਸੀਂ ਇਤਿਹਾਸ ਸੁਣੋਗੇ, ਉਹ ਤੁਹਾਡੇ ਡਾਇਰੈਕਟਲੀ ਔਰ ਇਨਡਾਇਰੈਕਟਲੀ ਹੋ ਕੇ ਆਊਗਾ ਹੀ ਆਊਗਾ, ਕਿਉਂਕਿ ਜਿਹੜਾ ਇਨਸਾਨ ਆ ਉਹ ਪਹਿਲਾਂ ਵੀ ਉਹੀ ਸੀ ਅਤੇ ਹੁਣ ਵੀ ਉਹੀ ਆ। ਉਹਦੀ ਬਿਰਤੀ ਪਹਿਲਾਂ ਵੀ ਉਹੀ ਜਿਹੀ ਸੀਗੀ ਅਤੇ ਹੁਣ ਵੀ ਉਹੀ ਜਿਹੀ ਆ। ਜਿਹੜੀ ਗੁਰਬਾਣੀ ਆ, ਉਹ ਗੁਰਬਾਣੀ ਇੱਕ ਤਰ੍ਹਾਂ ਦਾ ਮੈਥਡ ਹੈ ਕਿ ਤੁਹਾਨੂੰ ਇਵੋਲਵ ਕਰਨਾ ਉਹਨੇ, ਹੈ ਨਾ, ਤੁਹਾਡੇ 'ਚ ਐਵੋਲਿਊਸ਼ਨ ਲੈ ਕੇ ਆਉਣਾ, ਤੁਹਾਡੇ ਮਨ 'ਚ, ਤੁਹਾਡੀ ਬਿਰਤੀ 'ਚ। ਉਹ ਜੇ ਤੁਸੀਂ ਪੜ੍ਹੋਗੇ ਅਰਥਾਂ ਸਮੇਤ, ਹੈ ਨਾ, ਉਹ ਫੇਰ ਤੁਹਾਡੇ 'ਚ ਐਵੋਲਿਊਸ਼ਨ ਆਊਗਾ, ਨਹੀਂ ਨਹੀਂ ਆਊਗਾ। ਤਾਂ ਉਹ ਇਸ ਤਰ੍ਹਾਂ ਹੀ ਹੈ ਕਿ ਉਹ ਮੈਂਟੈਲਿਟੀ ਜਿਹੜੀ ਪਹਿਲਾਂ ਸੀਗੀ ਉਹ ਹੁਣ ਹੈ, ਠੀਕ ਹੈ। ਬਸ ਇੱਕ ਹੈ ਵੀ ਤਾਨਾਸ਼ਾਹੀ ਰਾਜ ਨਹੀਂ ਹੈਗਾ, ਕੋਈ ਤੁਹਾਨੂੰ ਤੁਹਾਡੇ 'ਤੇ ਫੋਰਸ ਨਹੀਂ ਕਰ ਸਕਦਾ, ਹੈ ਨਾ, ਕੋਈ ਤੁਸੀਂ ਧਰਮ ਬਦਲੋ, ਤੁਹਾਡੀ ਆਪਦੀ ਮਰਜ਼ੀ ਹੈ, ਆਪਦੀ ਮਰਜ਼ੀ ਵੀ ਤੁਹਾਨੂੰ ਲਾਲਚ ਦੇ ਕੇ ਕਰ ਸਕਦੇ ਆ। ਲਾਲਚ ਤਾਂ ਪਹਿਲਾਂ ਵੀ ਦਿੱਤਾ ਜਾਂਦਾ ਸੀਗਾ ਜੀ, ਉਹ ਧੱਕੇਸ਼ਾਹੀ ਬਾਅਦ 'ਚ ਹੁੰਦੀ ਸੀ ਜਦੋਂ ਬੰਦਾ ਮੰਨਦਾ ਨਹੀਂ ਸੀ। ਬਟ ਅੱਜ ਕੱਲ੍ਹ ਤਾਂ ਕਹਿੰਦੇ ਕੈਨੇਡਾ ਦਾ ਵੀਜ਼ਾ ਮਿਲ ਜੇ ਜੀ, ਅਮਰੀਕਾ ਦੀ PR ਮਿਲ ਜੇ, ਗੱਡੀ ਮਿਲ ਜੇ, ਹੈਂ, XYZ, ਨਿੱਕੀਆਂ ਮੋਟੀਆਂ ਚੀਜ਼ਾਂ ਜਿਨ੍ਹਾਂ ਦਾ ਕੋਈ ਮੁੱਲ ਨਹੀਂ, ਕੋਈ ਮਤਲਬ ਫਾਇਦਾ ਨਹੀਂ ਗਾ, ਕੋਈ ਉਹਦਾ ਮੁੱਲ ਨਹੀਂ ਹੈਗਾ, ਬੇਮੁੱਲੀਆਂ ਚੀਜ਼ਾਂ, ਹੈ ਨਾ, ਬੇਫਾਲਤੂ ਕੁਛ ਵੀ ਨਹੀਂ ਹੈਗਾ ਉਹ ਜ਼ਿੰਦਗੀ ਵਿੱਚ। ਮਤਲਬ ਉਸ ਦੇ ਵਾਸਤੇ ਤੁਸੀਂ ਆਪਦਾ ਲੋਕ ਕਈ ਧਰਮ ਛੱਡੀ ਜਾਂਦੇ, ਬਟ ਚੰਗੀ ਗੱਲ ਹੈ, ਜਿਹੜੇ ਜਾਅਲੀ ਬੰਦੇ ਆ ਉਹੀ ਜਾਂਦੇ ਆ, ਜਿਹੜੇ ਪਰਪੱਕ ਸਿੱਖ ਨੇ ਉਹ ਕਹਿੰਦੇ ਬਈ ਕੁਛ ਮਰਜ਼ੀ ਹੋ ਜੇ, ਅਸੀਂ ਤਾਂ ਨਹੀਂ ਛੱਡਣਾ। ਠੀਕ ਹੈ ਜੀ, ਆਪਣੇ ਕਰੈਕਟਰ ਨੂੰ ਸੁਧਾਰੀਏ ਆਪਾਂ, ਹੈ ਨਾ। ਸਿਰਫ ਐਂ ਨਹੀਂ ਕਿ ਉਸ ਦਿਨ, ਹੈ ਨਾ, ਆਪਾਂ ਸਿਰਫ ਮੌਨ ਧਾਰ ਲਿਆ ਅਤੇ ਬਾਕੀ ਸਾਰੇ ਦਿਨ ਬੱਕਰੇ ਪਾੜੋ, ਹੈਂ, ਦਾਰੂ ਸ਼ਰਾਬਾਂ ਪੀਓ ਜਾਂ ਗਲਤ ਕੰਮ ਕਰੋ, ਹੈ ਨਾ, ਪਰ ਇਸਤਰੀ ਨੂੰ ਗੰਦੀ ਮੈਲੀ ਨਜ਼ਰ ਨਾਲ ਦੇਖੋ, ਨਹੀਂ। ਜੇ ਤੁਸੀਂ ਇਹ ਉੱਥੇ ਆਪਣਾ ਜਾਂਦੇ ਹੋ fatehgarh sahib sirhind, ਤਾਂ ਉੱਥੋਂ ਇਹ ਸਿੱਖਿਆ ਲੈ ਕੇ ਆਓ, ਆਪਣੀ ਜ਼ਿੰਦਗੀ ਦੇ ਵਿੱਚ ਪ੍ਰੈਕਟੀਕਲੀ ਉਹਨੂੰ ਕਰਕੇ ਦੇਖੋ ਕਿ ਤੁਸੀਂ ਕਿਹਦੇ ਪੁੱਤ ਹੋ, ਤੁਹਾਡਾ ਬਾਪ ਕੌਣ ਹੈ, ਉਹਨੇ ਤੁਹਾਨੂੰ ਕੀ ਸਿੱਖਿਆ ਦਿੱਤੀ ਅਤੇ ਤੁਸੀਂ ਉਹ ਸਿੱਖਿਆ ਲੈ ਕੇ ਉਸਨੂੰ ਇਸ ਕੰਨ 'ਚੋਂ ਪਾ ਕੇ ਇਸ 'ਚੋਂ ਕੱਢਤਾ ਜਾਂ ਉਹਨੂੰ ਆਪਦੇ ਦਿਮਾਗ ਅਤੇ ਮਨ ਵਿੱਚ ਵਸਾ ਕੇ ਰੱਖਿਆ ਕਿ ਨਹੀਂ, ਸਾਡੇ ਬਾਬੇ ਨੇ ਐਂ ਕਿਹਾ, ਸਾਡਾ ਬਾਪੂ ਇਹ ਕਹਿੰਦਾ, ਤਾਂ ਅਸੀਂ ਇਹੀ ਕਰਨਾ, ਭਾਵੇਂ ਕੁਛ ਮਰਜ਼ੀ ਹੋਵੇ, ਭਾਵੇਂ ਲੱਖਾਂ ਲੋਕ ਗਲਤ ਕੰਮ ਕਰੀ ਜਾਣ, ਉਹ ਸਹੀ ਨਹੀਂ ਹੁੰਦਾ, ਪਰ ਜੇ ਇੱਕ ਬੰਦਾ ਸਹੀ ਕੰਮ ਕਰੀ ਜਾਵੇ ਤਾਂ ਉਹ ਗਲਤ ਨਹੀਂ ਹੁੰਦਾ। ਤਾਂ ਤੁਸੀਂ ਆਪਣਾ ਜਿਹੜਾ ਹੈਗਾ, ਹੈ ਨਾ, ਆਪਾਂ ਆਪਣੀ ਜਿਹੜੀ ਹੈਗੀ ਆ ਸੋਚ ਆ ਉਹਨੂੰ ਬਰੋਡ ਕਰੀਏ, ਨਾ ਕਿ ਨੈਰੋ ਮਾਈਂਡਡ ਰੱਖੀਏ, ਹੈ ਨਾ। ਤਾਂ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਹੈ ਨਾ, ਤਾਂ ਕਾਈਂਡਲੀ ਸ਼ੇਅਰ ਕਰਿਓ, ਹੈ ਨਾ। ਤਾਂ ਆਪਾਂ ਹੌਲੀ ਵਲੋਗ ਬਣਾਇਆ ਕਰਾਂਗੇ ਇਸੇ ਤਰ੍ਹਾਂ ਹੀ, ਜਿੰਨੀ ਕੁ ਇਨਫੋਰਮੇਸ਼ਨ ਮੈਨੂੰ ਹੈਗੀ ਮੈਂ ਸ਼ੇਅਰ ਕਰਿਆ ਕਰੂੰਗਾ ਜੀ। ਬਾਕੀ ਮੈਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।